ਸਾਡਾ ਕਲਾਕਾਰ ਭਾਈ ਰਾਜਵੀਰ ਜਵੰਦਾ ਜੀ ਜਿਸ ਹਾਲਤ ਹੈ ਦੇ ਵਿੱਚ ਉਹ ਚੱਲਿਆ ਜਿਹੜੇ ਹਾਲਾਤਾਂ ਦੇ ਵਿੱਚ ਉਹ ਵਿਚਾਰਾ ਉਹ ਗੁਜ਼ਰ ਰਿਹਾ ਹੋਵੇਗਾ ਉਹਨਾਂ ਦੇ ਉਹਨਾਂ ਹਾਲਾਤਾਂ ਨੂੰ ਮੱਦੇ ਨਜ਼ਰ ਰੱਖ ਕੇ ਦੁਆ ਕਰ ਮੇਰੇ ਬੋਲ ਕੀ ਦੀ ਲੱਗ ਜਾਏ ਇਹ ਹੋਹੀ ਜਾਣਦਾ ਮਗਰ ਸੱਚੇ ਦੇ ਲੋਕ ਦੀਆਂ ਦੁਆਵਾਂ ਲੱਗ ਜਾਂਦੀਆਂ ਨੇ ਮਿੱਤਰਾਂ ਦੇ ਪਿੰਡ ਦੀਆਂ ਰਾਵਾਂ ਨੇ ਬਚਾ ਲਿਆ ਮਿੱਤਰਾਂ ਦੇ ਪਿੰਡ ਦੀਆਂ ਰਾਮਾ ਨੇ ਬਚਾ ਲਿਆ ਰਾਹਾਂ ਵਿੱਚ ਬੈਠੀਆਂ ਜੋ ਪੁੱਤਾਂ ਦੀ ਉਡੀਕ ਲਈ ਐਸੀਆਂ ਕਰੋੜਾਂ ਲੱਖਾਂ ਮਾਮਾ ਨੇ ਬਚਾ ਲਿਆ ਵੇੜਾ ਸਾਡਾ ਆ ਗਿਆ ਸੀ ਜੱਗ ਤੋਂ ਜਾਣ ਦਾ ਪਰ ਮਾਨ ਮਰ ਜਾਣੇ ਨੂੰ ਦੁਆਵਾਂ ਨੇ ਬਚਾ ਲਿਆ ਸੋ ਤੁਹਾਡੀਆਂ ਦੁਆਵਾਂ ਦੇ ਵਿੱਚ ਐਨੀ ਪਾਵਰ ਹੈ ਤਾਕਤ ਹੈ ਸ਼ਕਤੀ ਇਸ ਸ਼ਕਤੀ ਦਾ ਸਦੋਪਯੋਗ ਕਰਿਆ ਕਰਦਾ ਮੇਰ ਕਰੇ ਸੋ ਸ਼ੁਰੂ ਕਰਦੇ ਹਾਂ ਜੀ ਆ ਗਿਆ ਭਾਈ ਆ ਗਿਆ